ਉਹ ਰੁਕੋ ਰੁਕੋ ਭਾਜੀ, ਆ ਕੀ ਕਰ ਰਹੇ ਹੋ ਤੁਸੀਂ?
ਦੱਸਦਾ ਭਾਈ ਕੀ ਕਰਦਾ ਪਿਆ ਮੈਂ।
ਉਹ ਸਾਰੇ ਪਰਫਿਊਮ ਦੀਆਂ ਤੋੜਤੀਆਂ ਸਾਡੀਆਂ, ਪਾਗਲ ਹੋ ਗਿਆ।
ਪਾਗਲ ਤੁਸੀਂ ਬਣਾਉਂਦੇ ਪਏ ਲੋਕਾਂ ਨੂੰ।
ਅਸੀਂ ਕੀ ਬਣਾ ਰਹੇ ਦੱਸੋ?
ਤੁਸੀਂ ਕਹਿੰਦੇ ਲੱਖਾਂ ਦੇ ਪਰਫਿਊਮ ਮੈਂ ਦਊਂਗਾ ਹਜ਼ਾਰਾਂ 'ਚ।
ਤੇ ਹੈ ਭਾਜੀ, ਆ ਕਲਾਈਵ ਕ੍ਰਿਸਟਲ ਐਕਸ ਨੰਬਰ 1 2.5 ਲੱਖ ਰੁਪਏ ਦਾ, ਅਸੀਂ ਤੁਹਾਨੂੰ 4500 ਰੁਪਏ ਦੇ ਵਿੱਚ ਤਿਆਰ ਕਰਕੇ ਦੇ ਦਾਂਗੇ ਸੇਮ ਫ੍ਰੈਗਰੈਂਸ। ਇਹ LV ਦਾ, LV ਓਮਰੇ ਨਮਾੜ ਸਾਰੀ ਦੁਨੀਆ ਜਾਣਦੀ ਹੈ, 45,000 ਰੁਪਏ ਦੇ ਵਿੱਚ ਮਿਲਦਾ, ਅਸੀਂ 3500 ਚ ਬਣਾ ਦਾਂਗੇ। ਟੌਮ ਫੋਰਡ ਨੋਇਰ, ਇਹ ਹੁੰਦਾ ਲੇਡੀਜ਼ ਸਪੈਸ਼ਲ, ਇਹ ਅਸੀਂ ਤੁਹਾਨੂੰ 2500 ਚ ਤਿਆਰ ਕਰਕੇ ਦੇ ਦਾਂਗੇ। ਨਾ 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 ਨਾ, ਇਹ ਬਹੁਤ ਮਹਿੰਗੀ ਪੈ ਜਾਣੀ ਤੁਹਾਨੂੰ।
2500 ਰੁਪਏ।
ਇਹ ਜੀ ਰੂਮ ਐਸੈਂਸ ਹੈ, ਘਰ ਨੂੰ ਮਹਿਕਾ ਦੂਗਾ ਇਹ। ਮਸਕ ਤਹਰਾ ਜੀ, ਇਹ ਹੁੰਦਾ ਥੋੜਾ ਜਿਹਾ ਗਾੜਾ, ਥਿੱਕ ਹੁੰਦਾ।
ਅੱਛਾ ਜੀ, ਇਹ ਵੀ ਪਰਫਿਊਮ ਹੈ?
ਹਾਂ, ਇਹ ਅਤਰ ਜੀ ਸਾਡੀ ਆਪਦੀ ਮੈਨੂਫੈਕਚਰਿੰਗ ਆ ਬਾਈ, ਪੰਜਾਬ ਦੀ ਪਹਿਲੀ ਕੰਪਨੀ ਆ ਜਿਹੜੀ ਮੈਨੂਫੈਕਚਰਿੰਗ ਕਰਦੀ ਆ 5-6 ਸਾਲਾਂ ਤੋਂ। ਕਿਸੇ ਦਾ ਜਿਵੇਂ ਨਵਾਂ ਘਰ ਪਾਇਆ, ਕਿਸੇ ਰਿਸ਼ਤੇਦਾਰ ਨੂੰ ਗਿਫਟ ਕਰਨ ਵਾਸਤੇ, ਇਹ ਤੁਸੀਂ ਮੰਦਰ, ਗੁਰਦੁਆਰਾ ਸਾਹਿਬ, ਮਸਜਿਦ ਦੇ ਵਿੱਚ ਰੱਖਣ ਵਾਸਤੇ, ਫ੍ਰੈਗਰੈਂਸ ਵਾਸਤੇ ਹੈ ਇਹ। ਭਾਈ ਸਾਹਿਬ, ਤੁਹਾਨੂੰ ਮੈਂ ਇੱਕ ਹੋਰ ਸਕੀਮ ਦੇਣਾ, ਸਾਡਾ ਹੌਟ ਸੈਲਿੰਗ ਊਦ 1, ਤੇ ਇਹਨੂੰ ਅਸੀਂ 10 ਬੰਦਿਆਂ ਨੂੰ ਗਿਫਟ ਦੇ ਤੌਰ ਤੇ ਦੇਣਾ ਜਿਹੜੇ ਸ਼ੇਅਰ ਕਰੂ ਸਾਡੀ ਵੀਡੀਓ ਨੂੰ।
ਮਤਲਬ ਬੰਦਾ ਇੱਥੇ ਨਾ ਆਵੇ, ਸਮਾਨ ਨਾ ਲਵੇ, ਪਰਫਿਊਮ ਕੁਛ ਨਾ ਲਵੇ, ਬੈਠਾ ਹੋਵੇ ਕੈਨੇਡਾ, ਅਮਰੀਕਾ,
ਕੁਛ ਨਾ ਲਵੇ ਸਾਡੇ ਤੋਂ, ਬਸ ਕੈਨੇਡਾ ਅਮਰੀਕਾ ਬੈਠਾ ਹੋਵੇ, ਅਸੀਂ ਜ਼ਰੂਰ ਭੇਜ ਦਾਂਗੇ ਉਹਨੂੰ, ਦੇ ਦਾਂਗੇ ਜੀ।
ਤੇ ਇੰਡੀਆ 'ਚ ਬੈਠਾ ਹੋਵੇ ਤਾਂ ਵੀ ਦੇ ਦੂੰਗੇ? ਇਹ ਬੰਦਾ ਬਸ ਇੱਕ ਵੀਡੀਓ ਸ਼ੇਅਰ ਕਰੇ, ਲਾਈਕ ਕਰੇ ਤੇ ਕਮੈਂਟਾਂ 'ਚ ਆਪਣੇ ਸ਼ਹਿਰ ਦਾ ਨਾਮ, ਪਰਚੀਆਂ ਪੈਣਗੀਆਂ, ਲੱਕੀ 10 ਬੰਦਿਆਂ ਨੂੰ ਦਿੱਤੇ ਜਾਣਗੇ, ਉਹਦੇ ਘਰੇ ਵੀ ਫ੍ਰੀ ਪਹੁੰਚਾਏ ਜਾਣਗੇ, ਦਿੱਤੇ ਜਾਣਗੇ ਫੋਲੋਅਰ ਨੂੰ। ਭਾਜੀ, ਇਹ ਕਿੰਨੇ ਦਾ ਹੁੰਦਾ ਇੱਕ ਪਰਫਿਊਮ?
ਇਹ 2250 ਰੇਟ ਹੈ ਜੀ ਇਹਦਾ,
ਮਤਲਬ 22,000 ਰੁਪਏ ਦੇ ਪਰਫਿਊਮ ਫ੍ਰੀ।
ਫ੍ਰੀ ਜੀ। ਇੰਟਰਨੈਸ਼ਨਲ ਕਿੱਟ ਹੈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਿਹੜੇ ਭਰਾ ਬੈਠੇ ਆ ਉਹਨਾਂ ਲਈ ਅਸੀਂ ਭੇਜਦੇ ਆ। ਆਹ ਡੱਬੇ 'ਚ ਪੈਕ ਕਰਕੇ ਦਿੰਦੇ ਆ ਇਸ ਚੀਜ਼।
ਇਹ ਮਤਲਬ ਆ ਗਈਆਂ 12 ਆਈਟਮਾਂ।
ਇਹ 12 ਨਹੀਂ ਜੀ, 14 ਆਈਟਮਾਂ ਅਸੀਂ ਆ ਵੀ ਨਾਲ ਫ੍ਰੀ ਦਵਾਂਗੇ ਜਿਹੜਾ ਸ਼ੇਅਰ ਕਰਕੇ ਵੀਡੀਓ ਆਊਗਾ। ਸਕਰੀਨਸ਼ਾਟ ਦਿਖਾਓ, ਛੋਟਾ ਜਿਹਾ ਨਹੀਂ ਦਵਾਂਗੇ। ਪਿਓਰ ਖਸ ਦਾ ਖਸ ਸੁਣਿਆ ਹੋਊਗਾ ਤੁਸੀਂ, ਲਾਓ ਤਾਂ ਸਹੀ ਜੀ, ਦੇਖੋ ਕੀ ਹੈ।
ਇਹ ਕੀ ਹੁੰਦਾ ਜੀ?
ਹੁਣ ਕਾਹਦੀ ਫ੍ਰੈਗਰੈਂਸ ਹੈ ਤੁਸੀਂ ਆਪ ਦੱਸ ਦਿਓ।
ਬੜੀ ਤਿੱਖੀ ਹੈ ਜੀ ਇਹ।
ਵੇਟੇਵਰ ਪਰਫਿਊਮ ਦੇ ਵਿੱਚ ਪੈਂਦਾ, ਸਿਰਫ 0.5% ਆਪਣੇ ਕੋਲ ਪਿਓਰ ਨੈਚੁਰਲ ਆ। ਪਿਓਰ ਊਦ 100% ਓਰੀਜਨਲ ਸਟਾਮ ਤੇ ਲਿਖਾ ਕੇ ਮੈਂ ਦੇ ਦੂੰਗਾ, ਓਰੀਜਨਲ ਹੈ। ਫੈਂਸੀ ਬੋਟਲਾਂ ਨੇ, ਫੈਂਸੀ ਬੋਟਲਾਂ ਵੀ ਲੈ ਸਕਦੇ ਹੋ ਤੁਸੀਂ। ਇਹਦੇ ਵਿੱਚ ਅਤਰ ਵੀ ਪੈ ਜਾਂਦਾ, ਛੋਟੀ ਤੋਂ ਛੋਟੀ 3 ml, 12 ml, 24 ml। ਇਹ 'ਚ ਤੁਸੀਂ ਆਪਦੀ ਮਰਜ਼ੀ ਦੀ ਕੋਈ ਵੀ ਫ੍ਰੈਗਰੈਂਸ ਪਵਾ ਲਓ, ਤੁਸੀਂ ਜੈਸਮੀਨ ਪਵਾ ਲਓ, ਤੁਸੀਂ ਗੁਲਾਬ ਪਵਾ ਲਓ, ਚੰਦਨ ਪਵਾ ਲਓ, ਸ਼ਨੈਲ ਪਵਾ ਲਓ, ਵਰਸਾਚੇ ਪਵਾ ਲਓ, ਡਿਓਰ ਪਵਾ ਲਓ, ਸਾਰੀ ਕਿੱਟ ਦੇ ਵਿੱਚ ਇਹਨਾਂ ਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਪਹਿਲਾਂ ਤੁਹਾਨੂੰ ਦਿਖਾਏ ਜੀ ਇੰਸਪਾਇਰਡ ਵਰਜਨ, ਹੁਣ ਦਿਖਾਉਂਦੇ ਆ ਸਾਡੇ ਆਪਦੇ ਵਰਜਨ। ਆਹ ਦੇਖੋ ਸਾਡਾ ਊਦ, ਊਦ ਨੰਬਰ 1, ਇਹ ਸਾਡਾ ਪਰਫਿਊਮ ਇਹਦਾ ਬਣਾਇਆ ਹੋਇਆ। ਤੁਹਾਡੀ ਬਾਡੀ ਦੇ ਹਿਸਾਬ ਨਾਲ ਮੈਂ ਕਸਟਮਾਈਜ਼ ਕਰ ਸਕਦਾ ਪਰਫਿਊਮ।
ਫਿਰ ਭਾਈ ਸਾਹਿਬ, ਮੈਨੂੰ ਪੱਕਾ ਪਤਾ ਹੈ 2-4 ਘੰਟਿਆਂ ਬਾਅਦ ਉੱਡ ਜਾਂਦੇ ਹੋਣੇ ਆ।
ਨਹੀਂ ਜੀ ਨਹੀਂ, 48 ਘੰਟਿਆਂ ਦੀ ਗਾਰੰਟੀ ਹੈ। ਦੁਬਈ, ਸਪੇਨ, ਇਟਲੀ ਤੋਂ ਇਹਦੇ ਇੰਗਰੀਡੀਐਂਟ, ਮੇਨ ਇੰਗਰੀਡੀਐਂਟ ਉੱਥੋਂ ਆਉਂਦਾ। ਮੇਰਾ ਰੈਡੀ ਕਰਦਾ ਮੈਂ ਇਹ, ਤੁਹਾਡੀ ਸਕਿਨ ਤੇ ਰੈਸ਼ ਵੀ ਨਹੀਂ ਹੋਊਗਾ।
ਤੇ ਜੇ 48 ਘੰਟੇ ਤੋਂ ਪਹਿਲੇ ਉੱਡ ਗਿਆ ਫਿਰ?
ਵਾਹ, 100% ਪੈਸੇ ਵਾਪਸ।
ਇਹ 'ਚ ਬੂਸਟਰ ਵਗੈਰਾ ਪਾਏ ਆ?
ਨਹੀਂ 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 ਨਹੀਂ, ਇਹ ਅਲਕੋਹਲ ਫ੍ਰੀ, ਕੈਮੀਕਲ ਫ੍ਰੀ ਹੈ ਸਾਡੇ ਪਰਫਿਊਮ ਤੇ ਇਤਰ।
ਤੇ ਜੇ ਅਲਕੋਹਲ ਮਿਲ ਗਿਆ ਵਿੱਚ ਫਿਰ?
ਉਹ ਜੀ ਤੁਹਾਨੂੰ ਲੱਖ ਰੁਪਏ ਇਨਾਮ ਹੈ। ਤੁਸੀਂ ਕੋਈ ਵੀ ਬ੍ਰਾਂਡ ਦੇ ਪਰਫਿਊਮ ਲਿਆਓ।